ਬੱਚਾ ਟੌਪ ਕਰੇ, ਪਾਸ ਹੋਵੇ, ਮਾਪੇ ਲੱਡੂ ਵੰਡਦੇ, ਕੇਕ ਕੱਟਦੇ, ਪਾਰਟੀਆਂ ਕਰਦੇ ਤੁਸੀਂ ਦੇਖੇ ਹੋਣਗੇ। ਲੇਕਿਨ ਆਹ ਦੇਖੋ, ਮਾਪਿਆਂ ਨੇ ਆਪਦੇ ਬੱਚੇ ਦੇ ਫੇਲ ਹੋਣ ਤੇ ਕੇਕ ਕੱਟਿਆ, ਮਠਿਆਈਆਂ ਵੰਡੀਆਂ, ਜਸ਼ਨ ਮਨਾਇਆ, ਪਾਰਟੀਆਂ ਕੀਤੀਆਂ। ਇਹ ਕਿਉਂ ਕੀਤਾ, ਇਹ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ, ਪਰ ਤੁਸੀਂ ਨਾਲ ਦੀ ਨਾਲ ਤਸਵੀਰਾਂ ਜ਼ਰੂਰ ਦੇਖ ਲਓ ਕਿ ਇਸ ਨੌਜਵਾਨ ਦੇ ਦਸਵੀਂ ਦੇ ਵਿੱਚੋਂ ਜਿਹੜੇ ਨੇ ਛੇ ਸੌ ਚੋਂ ਦੋ ਸੌ ਨੰਬਰ ਹੀ ਆਏ ਆ ਔਰ ਇਸ ਨੌਜਵਾਨ ਅ, ਜੋ ਕਿ ਫੇਲ ਹੋ ਗਿਆ, ਜਿਸ ਦੇ ਛੇ ਸਬਜੈਕਟ ਦੱਸੇ ਜਾ ਰਹੇ ਆ ਔਰ ਛੇ ਸਬਜੈਕਟਾਂ 'ਚ ਕੁੱਲ ਚੋਂ ਫੇਲ ਹੋਇਆ ਦੱਸਿਆ ਜਾ ਰਿਹਾ ਹੈ। ਹਾਲਾਂਕਿ ਨੌਜਵਾਨ ਅ, ਜਦੋਂ ਫੇਲ ਹੁੰਦੇ ਆ, ਬੱਚੇ ਫੇਲ ਹੁੰਦੇ ਆ, ਉਹਨਾਂ ਨੂੰ ਡਰ ਹੁੰਦਾ ਹੈ ਕਿ ਮਾਪੇ ਹੁਣ ਡਾਂਟਣਗੇ, ਲੇਕਿਨ ਇੱਧਰ ਕੁਝ ਉਲਟਾ ਹੀ ਹੋ ਗਿਆ ਕਿ ਜਦੋਂ ਬੱਚਾ ਫੇਲ ਹੋ ਕੇ ਘਰੇ ਆਇਆ ਤਾਂ ਘਰੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ। ਮਾਂ ਨੇ, ਪਿਓ ਨੇ, ਦਾਦੀ ਨੇ, ਭੈਣਾਂ ਨੇ, ਭਰਾਵਾਂ ਨੇ ਭੰਗੜੇ ਪਾ ਕੇ ਕੇਕ ਲਿਆਂਦਾ ਗਿਆ। ਕੇਕ ਦੇ ਉੱਪਰ ਸਪੈਸ਼ਲ ਛੇ ਸੌ ਦੇ ਵਿੱਚੋਂ ਦੋ ਸੌ ਅੰਕ ਲਿਖੇ ਗਏ ਵੀ ਛੇ ਸੌ ਚੋਂ ਇੰਨੇ ਅੰਕ ਆਏ ਆ। ਫੇਲ ਲਿਖਿਆ ਗਿਆ ਕਿ ਦਸਵੀਂ ਦੇ ਵਿੱਚੋਂ ਫੇਲ ਹੋ ਗਿਆ। ਭੰਗੜੇ ਪਾਏ ਗਏ, ਜਸ਼ਨ ਮਨਾਏ ਗਏ, ਕੇਕ ਕੱਟੇ ਗਏ, ਮੂੰਹ ਮਿੱਠਾ ਕਰਵਾਇਆ। ਲੇਕਿਨ ਨੌਜਵਾਨ ਨੂੰ ਤਸਵੀਰ 'ਚ ਵੇਖੋ, ਨੌਜਵਾਨ ਕਿਤੇ ਨਾ ਕਿਤੇ ਦਿਲੋਂ ਡਰਿਆ ਲੱਗਦਾ, ਲੇਕਿਨ ਪਰਿਵਾਰ ਪੂਰਾ ਖੁਸ਼ੀ ਦੇ ਵਿੱਚ ਆ। ਨੌਜਵਾਨ ਨੂੰ ਵੀ ਨਹੀਂ ਪਤਾ ਲੱਗਿਆ ਵੀ ਆਖਰਕਾਰ ਮੇਰੇ ਨਾਲ ਹੋ ਕੀ ਰਿਹਾ ਹੈ, ਮੈਂ ਕੋਈ ਸੁਪਨਾ ਤਾਂ ਨਹੀਂ ਦੇਖ ਰਿਹਾ। ਮੇਰੇ ਮਾਪਿਆਂ ਨੂੰ ਲੜਨ ਦੀ ਬਜਾਏ, ਗਾਲੀ ਗਲੋਚ ਕਰਨ ਦੀ ਬਜਾਏ ਮੇਰੇ ਮਾਪਿਆਂ ਨੂੰ ਅ, ਮੇਰੇ ਮੇਰੇ ਕੇਕ ਕੱਟਦੇ ਨਜ਼ਰ ਆ ਰਹੇ ਨੇ, ਮੇਰੇ ਮਾਪੇ ਨੱਚਦੇ ਨਜ਼ਰ ਆ ਰਹੇ ਨੇ। ਨੌਜਵਾਨ ਨੂੰ ਵੀ ਕੁਝ ਸਮਝ ਨਹੀਂ ਆਉਂਦੀ, ਲੇਕਿਨ ਇਧਰੋਂ ਪਰਿਵਾਰ ਦਾ ਮੈਂਬਰ ਆਉਂਦਾ, ਮੂੰਹ ਦੇ ਵਿੱਚ ਮਿੱਠਾ ਪਾ ਦਿੰਦਾ, ਇਧਰੋਂ ਆਉਂਦਾ, ਲੱਡੂ ਮੂੰਹ ਦੇ ਵਿੱਚ ਪਾ ਦਿੰਦਾ, ਜਾਣੀ ਕਿ ਪੂਰਾ ਮਾਹੌਲ ਅ, ਪਾਰਟੀ ਵਾਲਾ, ਜਸ਼ਨ ਵਾਲਾ ਹੁੰਦਾ ਹੈ। ਪਰ ਤੁਹਾਨੂੰ ਦੱਸ ਦਈਏ ਇਹ ਕਿਉਂ ਹੋਇਆ, ਇਸ ਦਾ ਮੁੱਖ ਕਾਰਨ ਕੀ ਆ, ਕਾਹਤੋਂ ਪਰਿਵਾਰ ਨੇ ਇਹ ਕੁਝ ਕੀਤਾ। ਤੁਹਾਨੂੰ ਦੱਸ ਦਈਏ ਕਿ ਅੱਜ ਦੇ ਸਮੇਂ ਦੇ ਵਿੱਚ ਸਹਿਣਸ਼ੀਲਤਾ ਬਿਲਕੁਲ ਖਤਮ ਹੋ ਚੁੱਕੀ ਹੈ ਨੌਜਵਾਨਾਂ ਦੇ ਵਿੱਚ। ਫੇਲ ਹੋਣ ਤੋਂ ਬਾਅਦ ਮਾਪੇ ਉਸ ਨੂੰ ਡਾਂਟਦੇ ਕਰਦੇ, ਬੱਚਾ ਗਲਤ ਸਟੈਪ ਚੱਕਦਾ, ਸਾਰੀ ਜ਼ਿੰਦਗੀ ਮਾਪਿਆਂ ਨੇ ਰੋਣਾ ਸੀ, ਕਰਲਾਉਣਾ ਸੀ, ਉਸ ਬੱਚੇ ਦੀ ਭਰਵਾਈ ਨਹੀਂ ਹੋ ਸਕਦੀ ਸੀ। ਲੇਕਿਨ ਮਾਪਿਆਂ ਨੇ ਇਹ ਚੀਜ਼ ਕੀਤੀ, ਇਹਦੇ ਨਾਲ ਕੇਕ ਕੱਟਿਆ, ਪਾਰਟੀ ਕੀਤੀ, ਜਸ਼ਨ ਮਨਾਇਆ, ਇਹਦੇ ਨਾਲ ਬੱਚੇ ਦਾ ਮਨੋਬਲ ਐਟੋਮੈਟਿਕ, ਮਾਪਿਆਂ ਅ, ਬੱਚੇ ਦੀ ਨਜ਼ਰ 'ਚ ਮਾਪੇ ਖੁਸ਼ ਨੇ, ਲੇਕਿਨ ਬੱਚਾ ਅੰਦਰੋਂ ਅੰਦਰ ਇਹ ਗੱਲ ਜ਼ਰੂਰ ਸੋਚੇਗਾ ਕਿ ਮੈਨੂੰ ਪਾਸ ਹੋਣਾ ਚਾਹੀਦਾ ਸੀ। ਜਿਹੜੇ ਕੇਕ ਫੇਲ ਤੇ ਕੱਟੇ ਗਏ ਨੇ, ਇਹ ਕੇਕ ਪਾਸ ਹੋਣ ਤੇ ਕੱਟੇ ਜਾਣੇ ਚਾਹੀਦੇ ਸੀ। ਇਸ ਨਾਲ ਬੱਚੇ ਦਾ ਮਨੋਬਲ ਡਿੱਗਦਾ ਨਹੀਂ, ਮਨੋਬਲ ਅਪ ਹੁੰਦਾ ਹੈ। ਬੱਚਾ ਪਾਸ ਹੋਣ ਦੀ ਹੁਣ ਗੱਲ ਕਰੇਗਾ, ਬੱਚਾ ਪਾਸ ਹੋਣ ਲਈ ਮਿਹਨਤ ਕਰੇਗਾ। ਪਰ ਜੇ ਮਾਪੇ ਉਸ ਨੂੰ ਡਾਂਟਦੇ, ਮਾਪੇ ਉਸ ਨੂੰ ਕਹਿੰਦੇ, ਤਾਂ ਬਹੁਤ ਸਾਰੇ ਬੱਚੇ ਅੱਜ ਦੇ ਸਮੇਂ ਦੇ ਵਿੱਚ ਗਲਤ ਸਟੈਪ ਚੱਕ ਲੈਂਦੇ ਨੇ, ਜਿਸ ਤੋਂ ਬਾਅਦ ਮਾਪਿਆਂ ਨੂੰ ਪੂਰੀ ਜ਼ਿੰਦਗੀ ਰੋਣਾ ਕਰਲਾਉਣਾ ਪੈਂਦਾ ਹੈ। ਲੇਕਿਨ ਇੱਥੇ ਮਾਪਿਆਂ ਨੇ ਇਹ ਸਭ ਕੁਝ ਕੀਤਾ, ਲੇਕਿਨ ਬੱਚਾ ਵੀ ਹੈਰਾਨ ਪਰੇਸ਼ਾਨ ਹੋ ਗਿਆ, ਆਂਢ ਗੁਆਂਢ ਵੀ ਹੈਰਾਨ ਪਰੇਸ਼ਾਨ ਹੋ ਗਏ, ਰਿਸ਼ਤੇਦਾਰ ਸੱਦੇ ਗਏ, ਪੂਰਾ ਮਾਹੌਲ ਬਣਾਇਆ ਗਿਆ। ਯਾਨੀ ਕਿ ਹੁਣ ਬੱਚਾ ਇੰਜ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਨੰਬਰ ਲੈ ਕੇ ਅ, ਜਿਹੜਾ ਪਾਸ ਹੋਏਗਾ ਔਰ ਉਹ ਇਹ ਉਮੀਦ ਰੱਖੇਗਾ ਕਿ ਮੇਰੇ ਮਾਪੇ ਆਉਣ ਵਾਲੇ ਸਮੇਂ 'ਚ ਮੇਰੇ ਲਈ ਪਾਸ ਹੋਣ ਤੇ ਕੇਕ ਕੱਟਣਗੇ। ਇਹ ਖਬਰ ਕਰਨਾਟਕਾ ਦੀ ਆ ਜੋ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀ ਹੈ। ਇਸ ਖਬਰ ਨੂੰ ਦੇਖਣ ਤੋਂ ਬਾਅਦ ਤੁਹਾਡੀ ਕੀ ਰਾਏ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ।